Hello guys, welcome to new vlog. So guys, ਇਹ ਹੈ ਜੀ ਸਬਜ਼ੀਆਂ, ਬੈਂਗਣ ਦੀ ਸਬਜ਼ੀ ਹੈ। ਉਹ ਪਿੱਛੇ ਲੱਗੇ ਫੁੱਲ ਤੇ ਬੈਂਗਣ ਦੀ ਬਹੁਤ ਵਧੀਆ ਸਬਜ਼ੀ ਆਈ ਪਈ ਆ। ਮੈਂ ਉੱਠ ਕੇ ਤੁਹਾਨੂੰ ਦਿਖਾ ਨਹੀਂ ਸਕਦਾ, ਸੋ ਇੱਥੋਂ ਹੀ ਦਿਖਾ ਦਿੰਦਾ ਆ। ਉਹ ਪਿੱਛੇ ਲੱਗੀਆਂ ਵੇਲਾਂ, ਤੋਰੀਆ ਦੀ ਵੇਲ ਲੱਗੀ ਪਈ ਆ ਜਾਂ ਹੋਰ ਵੀ ਆ, ਤੇ ਉਹ ਲੱਗੀਆਂ ਹਰੀਆਂ ਮਿਰਚਾਂ, ਸੋ ਇਹਨੂੰ ਬਹੁਤ ਲੱਗੀਆਂ ਆ, ਠੀਕ ਹੈ ਜੀ। ਤੇ ਇਹ ਬਾਕੀ ਥਾਂ ਗੁੱਡ ਰਹੇ ਆ ਸਾਰਾ ਕੁਛ ਹੀ ਭਾਜੀ ਹੁਣੀ, ਠੀਕ ਹੈ ਜੀ। ਇੱਥੇ ਹਰੀਆਂ ਸਬਜ਼ੀਆਂ ਜਿਹੜੀਆਂ ਸਰਦੀਆਂ 'ਚ ਆਉਣ ਵਾਲੀਆਂ, ਉਹ ਸਾਰੀਆਂ ਲੱਗਣੀਆਂ ਇੱਥੇ ਜਿੰਨੀਆਂ ਵੀ ਆ। ਤਿਆਰੀ ਹੋ ਰਹੀ ਇਹਨਾਂ ਦੀ। ਤੇ ਇੱਥੇ ਲੱਗਣੀ ਪਾਲਕ, ਧਨੀਆ, ਮੇਥੀ, ਆਲੂ, ਗੋਭੀ, ਗਾਜਰਾਂ, ਜੋ ਹੋਰ ਵੀ ਜਿੰਨੀਆਂ ਵੀ ਸਰਦੀਆਂ ਆਉਣ ਵਾਲੇ ਸੀਜ਼ਨ ਦੀਆਂ ਸਬਜ਼ੀਆਂ ਉਹ ਲੱਗਣੀਆਂ ਇੱਥੇ, ਠੀਕ ਹੈ ਜੀ। ਸਾਗ, ਸਾਗ ਤਾਂ ਮੱਕੀ ਦੀ ਰੋਟੀ ਖਾ ਕੇ ਮਜ਼ਾ ਆ ਜਾਂਦਾ। ਇਹ ਰਿਹਾ ਜੀ ਪੁਦੀਨਾ, ਸੋ ਸਾਲ ਭਰ ਰਹਿੰਦਾ ਹੈ। ਗਰਮੀਆਂ 'ਚ ਤੇ ਬਹੁਤ ਫਾਇਦੇ ਹੈ, ਸਰਦੀਆਂ 'ਚ ਵੀ ਹੈ, ਬਟ ਗਰਮੀਆਂ 'ਚ ਜ਼ਿਆਦਾ ਹੈ। ਇਹ ਰਹੀ ਘਰ, ਸੋ ਇਹ ਰਹੀ ਆਪਣੀ ਗੱਡੀ, ਉਹ ਰਹੀ ਆਪਣੀ ਬਾਈਕ। ਤੇ ਇਹ ਰਹੇ ਆਪਣੇ ਮਾਤਾ ਜੀ, ਇਹ ਭਾਬੀ ਜੀ ਪਏ ਆ, ਇਹ ਉਹਨਾਂ ਦੀ ਐਕਟਿਵਾ ਹੈ। ਉਹ ਆਪਣਾ ਹੈਗਾ ਜੀ ਚੱਲਣ ਵਾਲਾ, ਇਹਦੇ ਸਹਾਰੇ ਚੱਲਦਾ। ਸੋ ਇਹ ਰਹੇ ਸਾਈਕਲ। ਸੋ ਇਹ ਸਭ ਤੋਂ ਵਧੀਆ ਗੱਡੀ ਹੈ, ਸਰੀਰ ਨੂੰ ਹੈਲਦੀ ਰੱਖਦੀ ਹੈ, ਠੀਕ ਹੈ ਜੀ। ਤੇ ਸੋ ਗੇਟ ਆਪਣਾ ਖੁੱਲ੍ਹਾ ਆ, ਦੇਖਦੇ ਹਾਂ ਕੀ ਕਰਦੇ ਅੱਗੇ। ਤੇ ਬਾਕੀ ਹੋਰ ਤੁਹਾਨੂੰ ਇਨਫੋਰਮੇਸ਼ਨ, ਇਹ ਜਿਹੜਾ ਤੁਸੀਂ ਘਰ ਦੇਖ ਰਹੇ ਹੋ ਜੀ, ਸੋ ਇਹ ਹੈਗਾ ਜੀ ਮਤਲਬ ਵੀ ਮਾਲਕਾਂ ਦਾ ਜਿਹੜੇ ਰਹਿੰਦੇ। ਸੋ ਇਹ ਘਰ ਵੀ ਸਾਨੂੰ ਉਹਨਾਂ ਨੇ ਦਿੱਤਾ ਸੀ, ਇਹਨਾਂ ਕੋਲ ਕੰਮ ਕਰਦੇ ਰਹਿੰਦੇ ਨਾਲ, ਠੀਕ ਹੈ ਜੀ। ਇਹ ਵਾਲਾ ਦਰਅਸਲ ਇਹ ਇਹਨਾਂ ਦਾ ਘਰ ਹੈ, ਠੀਕ ਹੈ ਜੀ, ਇਹ ਸਾਹਮਣੇ ਵਾਲੇ ਜਿਹੜੇ ਆ। ਤੇ ਬਾਕੀ ਭਾਜੀ ਹੁਣੀ ਲੱਗੇ ਆ। ਸੋ ਇਹ ਬਾਗਬਾਨੀ ਦੇ ਸੁਪਰਵਾਈਜ਼ਰ ਹੈ ਜੀ ਇਹ। ਇਹਨਾਂ ਨੂੰ ਸਾਰੀ ਨੌਲੇਜ ਆ, ਸੋ ਇਹਨਾਂ ਤੋਂ ਸਿੱਖ ਕੇ ਆਪਾਂ ਵੀ ਕੰਮ ਕਰਦੇ ਹਾਂ, ਜੋ ਵੀ ਸਬਜ਼ੀ ਸੁਬਜ਼ੀ ਲਾਉਣੀ ਆ ਜਾਂ ਕੋਈ ਬੂਟਾ ਲਾਉਣਾ, ਠੀਕ ਹੈ ਜੀ। ਤੇ ਇਹ ਲੱਗੇ ਜੀ ਅਨਾਰ, ਪੰਜ ਛੇ ਅਨਾਰ ਆ। ਸੋ ਅਨਾਰ ਇੱਥੇ ਲੱਗਦੇ ਹੁੰਦੇ ਆ ਜੀ, ਬਟ ਹੁਣ ਇਹ ਜੀ ਘਰ ਦਾ ਮਾਲਕ, ਇੱਧਰਲੇ ਘਰ ਦਾ ਇਹ ਮਾਲਕ ਆ। ਤੇ ਪਰ ਤੇ
ਸਾਲੇ ਬਣਾ ਕੇ ਪਾਉਂਦਾ ਤਾਂ ਰਿੱਕੀ ਦੀ ਵੀਡੀਓ ਸਾਰੇ ਦੇਖਦੇ, ਰਿੱਕੀ ਨੂੰ ਸਾਰੇ ਲਾਈਕ ਵੀ ਕਰਦੇ ਆ। ਜਿੱਦਾਂ ਰਿੱਕੀ
ਸੋ ਗਾਇਸ, ਵੀਡੀਓ ਬਣ ਗਈ ਹੈ ਪੂਰੀ, ਤੇ ਹੁਣ ਆਪਾਂ ਇਹਦੀ ਐਡੀਟਿੰਗ ਕਰਾਂਗੇ। ਤੇ ਬਾਕੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ।